ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸੱਚੀਆਂ ਕਹਾਣੀਆਂ ਤੇ। ਬਸ ਅਰਸ਼, ਬਹੁਤ ਹੋ ਗਿਆ, ਮੈਂ ਇਹ ਸਭ ਕੁਝ ਹੁਣ ਹੋਰ ਨਹੀਂ ਸਹਿ ਸਕਦੀ। ਸੁਨੇਹਾ ਨੇ ਆਪਣੇ ਬੈਗ ਆਫਿਸ ਤੋਂ ਆਉਂਦੇ ਹੀ ਸੋਫੇ ਤੇ ਬੈਠੇ ਅਰਸ਼ ਕੋਲ ਵਗਾ ਕੇ ਮਾਰਦਿਆਂ ਕਿਹਾ। ਅਰਸ਼, ਕੀ ਹੋਇਆ, ਕਿਉਂ ਐਵੇਂ ਤਪੀ ਪਈ ਐਂ? ਗੱਲ ਤਾਂ ਦੱਸ ਕੀ ਹੋਈ ਐ? ਸੁਨੇਹਾ, ਕੀ ਗੱਲ ਕੀ ਹੋਈ ਐ? ਇੰਨਾ ਸਭ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਮੇਰੇ ਤੋਂ ਪੁੱਛ ਰਹੇ ਹੋ ਗੱਲ ਕੀ ਹੋਈ ਐ? ਠੀਕ ਐ, ਜੇ ਮੇਰੇ ਮੂੰਹੋਂ ਹੀ ਸੁਣਨਾ ਚਾਹੁੰਦੇ ਹੋ ਤਾਂ ਸੁਣੋ ਫਿਰ। ਤੁਹਾਡੀ ਬੌਸ ਸ਼ਿਵਾਨੀ ਨਾਲ ਤੁਹਾਡਾ ਅੱਜਕੱਲ੍ਹ ਕੀ ਚੱਕਰ ਚੱਲ ਰਿਹਾ ਹੈ? ਅਰਸ਼ ਨੇ ਕਿਹਾ, ਚੱਕਰ ਚੱਲ ਰਿਹਾ ਦਾ ਕੀ ਮਤਲਬ? ਸੁਨੇਹਾ ਨੇ ਕਿਹਾ, ਕੱਲ੍ਹ ਉਸਦੇ ਨਾਲ ਗਲ ਵਿੱਚ ਬਾਹਾਂ ਪਾਈ ਹੋਟਲ ਨਿਊ ਵੇ ਵਿੱਚ ਕੀ ਕਰ ਰਹੇ ਸੀ ਤੁਸੀਂ ਫੇਰ? ਅਰਸ਼ ਨੇ ਕਿਹਾ, ਅੱਛਾ ਤਾਂ ਤੂੰ ਮੇਰੀ ਜਾਸੂਸੀ ਕਰ ਰਹੀ ਐਂ? ਸੁਨੇਹਾ ਨੇ ਕਿਹਾ, ਜਾਸੂਸੀ ਨਹੀਂ ਅਰਸ਼, ਸਾਡੇ ਕੱਲ੍ਹ ਉਸ ਹੋਟਲ ਵਿੱਚ ਮੀਟਿੰਗ ਸੀ ਤੇ ਮੈਂ ਤੁਹਾਨੂੰ ਉੱਥੇ ਸ਼ਿਵਾਨੀ ਨਾਲ ਬਾਹਾਂ 'ਚ ਬਾਹਾਂ ਪਾਈ ਘੁੰਮਦੇ ਦੇਖਿਆ ਸੀ। ਜਦ ਮੈਂ ਰਿਸੈਪਸ਼ਨ 'ਤੇ ਤੁਹਾਡੇ ਬਾਰੇ ਪਤਾ ਕੀਤਾ ਤਾਂ ਉਹਨਾਂ ਨੇ ਕਿਹਾ ਕਿ ਸਰ ਤਾਂ ਇੱਥੇ ਮੈਡਮ ਨਾਲ ਰੋਜ਼ ਆਉਂਦੇ ਨੇ। ਅਰਸ਼ ਨੇ ਕਿਹਾ, ਉਹ ਤਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਅਸੀਂ ਬਹੁਤ ਚੰਗੇ ਦੋਸਤ ਹਾਂ, ਬਸ ਕਦੇ ਕਦਾਈ ਬਾਹਰ ਘੁੰਮਣ ਆ ਜਾਂਦੇ ਹਾਂ। ਸੁਨੇਹਾ ਨੇ ਕਿਹਾ, ਅਰਸ਼, ਗੱਲ ਘੁੰਮਣ ਤੱਕ ਤਾਂ ਠੀਕ ਹੈ, ਪਰ ਗਲ ਵਿੱਚ ਬਾਹਾਂ ਪਾਉਣੀਆਂ, ਕੀ ਇਹ ਸਭ ਜ਼ਰੂਰੀ ਹੈ? ਮੇਰੇ ਵੀ ਤਾਂ ਬੌਸ ਨੇ, ਕੱਲ੍ਹ ਨੂੰ ਜੇ ਮੈਂ ਇਹੀ ਕੰਮ ਉਹਨਾਂ ਨਾਲ ਕਰਾਂ ਤਾਂ ਸੋਚੋ ਤੁਹਾਨੂੰ ਕੀ ਫੀਲ ਹੋਵੇਗਾ, ਤੁਹਾਡੀ ਕੀ ਇੱਜ਼ਤ ਰਹਿ ਜਾਵੇਗੀ? ਬਾਕੀ ਜੇ ਇੰਨੇ ਹੀ ਸੱਚੇ ਹੋ ਨਾ ਤਾਂ ਖਾਓ ਆਪਣੀ ਨੰਨ੍ਹੀ ਜਿਹੀ ਧੀ ਦੇ ਸਿਰ 'ਤੇ ਹੱਥ ਰੱਖ ਕੇ ਇਸ ਦੀ ਕਸਮ, ਅਜਿਹਾ ਕੁਝ ਨਹੀਂ ਜੋ ਮੈਂ ਸੋਚ ਰਹੀ ਹਾਂ। ਅਰਸ਼ ਨੇ ਕਿਹਾ ਆਪਣਾ ਹੱਥ ਉਸਦੇ ਹੱਥ ਹਟਾਉਂਦੇ ਹੋਏ, ਸੁਨੇਹਾ, ਤੇਰਾ ਦਿਮਾਗ ਤਾਂ ਖਰਾਬ ਹੋ ਗਿਆ, ਇਹ ਤੂੰ ਕੀ ਬੋਲੀ ਜਾ ਰਹੀ ਐਂ? ਪਤਾ ਵੀ ਹੈ ਤੂੰ ਕੀ ਕਰ ਰਹੀ ਐਂ? ਸੁਨੇਹਾ ਨੇ ਕਿਹਾ, ਹਾਂ ਅਰਸ਼, ਮੈਂ ਸਭ ਜਾਣਦੀ ਹਾਂ ਕਿ ਮੈਂ ਕੀ ਕਰ ਰਹੀ ਹਾਂ। ਮੈਂ ਸਿਰਫ ਉਹੀ ਕਰ ਰਹੀ ਹਾਂ ਜੋ ਇੱਕ ਪਤਨੀ ਨੂੰ ਆਪਣਾ ਟੁੱਟਦਾ ਹੋਇਆ ਘਰ ਦੇਖ ਕੇ ਬਚਾਉਣ ਲਈ ਕਰਨਾ ਚਾਹੀਦਾ ਹੈ। ਬੋਲੋ ਹੁਣ, ਬੋਲਦੇ ਕਿਉਂ ਨਹੀਂ? ਖਾਓ ਕਸਮ ਆਪਣੀ ਧੀ ਨਿੰਮੀ ਦੀ। ਹੁਣ ਆਪਣਾ ਹੱਥ ਤੁਸੀਂ ਕਿਉਂ ਛੁਡਾ ਲਿਆ? ਤੁਹਾਡੇ ਦਿਲ ਵਿੱਚ ਚੋਰ ਜੋ ਹੈ। ਅਰਸ਼ ਨੇ ਕਿਹਾ, ਸੁਨੇਹਾ ਬੱਸ ਕਰ, ਮੂੰਹ ਬੰਦ ਕਰ ਆਪਣਾ। ਜੇ ਮੈਂ ਕੁਝ ਕਹਿੰਦਾ ਨਹੀਂ, ਇਸ ਦਾ ਮਤਲਬ ਇਹ ਨਹੀਂ ਕਿ ਤੂੰ ਜੋ ਮੂੰਹ ਆਇਆ ਬੋਲ ਦਵੇਂਗੀ। ਜੇ ਹੁਣ ਹੋਰ ਕੁਝ ਬੋਲੀ ਤਾਂ ਫੇਰ ਨਾ ਕਹੀਂ ਮੇਰਾ ਹੱਥ ਉੱਠ ਗਿਆ। ਸੁਨੇਹਾ ਨੇ ਕਿਹਾ, ਫਿਰ ਮਾਰੋ ਨਾ ਮੈਨੂੰ, ਵੈਸੇ ਵੀ ਤੁਹਾਨੂੰ ਮਰਦਾਂ ਨੂੰ ਹੋਰ ਆਉਂਦਾ ਵੀ ਕੀ ਹੈ? ਮੈਂ ਵਿਆਹ ਕੇ ਤੁਹਾਡੇ ਨਾਲ ਇਸ ਘਰ ਵਿੱਚ ਆਈ ਹਾਂ ਤੇ ਮੈਂ ਮੇਰੇ ਜਿਉਂਦੇ ਜੀ ਤਾਂ ਇਹ ਸਭ ਜੋ ਤੁਸੀਂ ਕਰ ਰਹੇ ਹੋ ਨਾ, ਮੈਂ ਕਦੇ ਹੋਣ ਨਹੀਂ ਦੇਣਾ। ਹੁਣ ਤੂੰ ਕਿਉਂ ਰੋ ਰਹੀ ਐਂ? ਆਪਣੀ 1 ਸਾਲ ਦੀ ਧੀ ਨਿੰਮੀ ਨੂੰ ਝੂਲੇ ਵਿੱਚ ਪਈ ਰੋਂਦੀ ਹੋਈ ਨੂੰ ਝਿੜਕਦੀ ਹੋਈ ਕਹਿਣ ਲੱਗੀ, "ਤੇਰੀ ਮਾਂ ਰੋ ਰਹੀ ਐ, ਉਹ ਕਾਫ਼ੀ ਨਹੀਂ?" ਫਿਰ ਉਸਨੂੰ ਚੱਕ ਕੇ ਰੋਂਦੀ ਹੋਈ ਆਪਣੇ ਕਮਰੇ ਵਿੱਚ ਲੈ ਗਈ ਤੇ ਅੰਦਰੋਂ ਕਮਰਾ ਲਾਕ ਕਰ ਲਿਆ। ਸੁਨੇਹਾ ਕਮਰੇ ਵਿੱਚ ਬੈਠੀ ਰੋਂਦੀ ਹੋਈ ਆਪਣੀਆਂ ਅੱਖਾਂ ਪੂੰਝ ਰਹੀ ਸੀ ਤੇ ਨਾਲੇ ਆਪਣੀ ਧੀ ਨੂੰ ਚੁੱਪ ਕਰਵਾ ਰਹੀ ਸੀ। ਰੱਬ ਜਾਣੇ ਉਸਦੀਆਂ ਖੁਸ਼ੀਆਂ ਨੂੰ ਕਿਸਦੀ ਨਜ਼ਰ ਲੱਗ ਗਈ ਸੀ। 2 ਕੁ ਸਾਲ ਪਹਿਲਾਂ ਸੁਨੇਹਾ ਤੇ ਅਰਸ਼ ਨੇ ਕੋਰਟ ਮੈਰਿਜ ਕਰਵਾਈ ਸੀ, ਕਿਉਂਕਿ ਸੁਨੇਹਾ ਦੇ ਘਰਦੇ ਉਹਨਾਂ ਦੇ ਇਸ ਰਿਸ਼ਤੇ ਤੋਂ ਖੁਸ਼ ਨਹੀਂ ਸਨ। ਉਹਨਾਂ ਦੀ ਨਜ਼ਰ ਵਿੱਚ ਅਰਸ਼ ਸਹੀ ਚੁਆਇਸ ਨਹੀਂ ਸੀ ਸੁਨੇਹਾ ਲਈ। ਪਰ ਸੁਨੇਹਾ ਆਪਣੀ ਜਿੱਦ 'ਤੇ ਅੜੀ ਬੈਠੀ ਸੀ ਕਿ ਵਿਆਹ ਕਰਵਾਉਣਾ ਤਾਂ ਅਰਸ਼ ਨਾਲ, ਨਹੀਂ ਕਰਵਾਉਣਾ ਹੀ ਨਹੀਂ। ਸੋ ਆਪਣੀ ਜਿੱਦ ਦੇ ਚੱਲਦਿਆਂ ਸੁਨੇਹਾ ਨੇ ਆਪਣੇ ਘਰਦਿਆਂ ਖਿਲਾਫ਼ ਜਾ ਕੇ ਅਰਸ਼ ਨਾਲ ਕੋਰਟ ਮੈਰਿਜ ਕਰਵਾ ਲਈ ਸੀ। ਇਸ ਕਰਕੇ
ਸੁਨੇਹਾ ਦੇ ਘਰਦਿਆਂ ਨੇ ਉਸ ਨਾਲੋਂ ਆਪਣੇ ਸਾਰੇ ਰਿਸ਼ਤੇ ਨਾਤੇ ਤੋੜ ਲਏ ਸਨ ਤੇ ਉਹ ਹੁਣ ਇਸ ਕਿਰਾਏ ਦੇ ਮਕਾਨ ਵਿੱਚ ਰਹਿੰਦੇ ਸਨ। ਸੁਨੇਹਾ ਘਰ ਦੇ ਨਾਲ-ਨਾਲ ਬਾਹਰ ਕੰਮ ਵੀ ਕਰਦੀ ਸੀ। ਹਰ ਕੰਮ ਵਿੱਚ ਉਹ ਅਰਸ਼ ਤੋਂ ਦੋ ਕਦਮ ਅੱਗੇ ਹੀ ਸੀ। ਜੋ ਗੱਲ ਅਰਸ਼ ਨੂੰ ਗਵਾਰਾ ਨਹੀਂ ਸੀ। ਉਹ ਆਪਣੇ ਆਫਿਸ ਵਿੱਚ ਸੁਨੇਹਾ ਸਭ ਦੀ ਚਹੇਤੀ ਸੀ। ਹਰ ਕੋਈ ਉਸਦੀ ਬਹੁਤ ਇੱਜ਼ਤ ਕਰਦਾ ਸੀ। ਪਰ ਪਿਛਲੇ ਕੁਝ ਸਮੇਂ ਤੋਂ ਅਰਸ਼ ਤੇ ਸੁਨੇਹਾ ਦੀ ਮੈਰਿਡ ਲਾਈਫ ਵਿੱਚ ਭੂਚਾਲ ਜਿਹਾ ਆਇਆ ਹੋਇਆ ਸੀ, ਜਿਸ ਦਾ ਕਾਰਨ ਸੀ ਅਰਸ਼ ਦੀ ਨਵੀਂ ਬੌਸ ਸ਼ਿਵਾਨੀ ਵਰਮਾ। ਅਰਸ਼ ਦੇ ਬੌਸ ਦੀ ਅਚਾਨਕ ਕਾਰ ਐਕਸੀਡੈਂਟ ਵਿੱਚ ਮੌਤ ਹੋ ਜਾਣ ਕਾਰਨ ਉਸਦੇ ਬੌਸ ਦੀ ਬੇਟੀ ਸ਼ਿਵਾਨੀ ਵਰਮਾ ਨੇ ਆਪਣੇ ਪਾਪਾ ਦੀ ਕੁਰਸੀ ਸਾਂਭ ਲਈ ਸੀ। ਸ਼ਿਵਾਨੀ ਬਹੁਤ ਤੇਜ਼ ਤੇ ਚਲਾਕ ਲੜਕੀ ਸੀ। ਉਸਨੂੰ ਨਵੇਂ ਬੁਆਏਫਰੈਂਡ ਬਣਾਉਣ ਤੇ ਉਹਨਾਂ ਨਾਲ ਟਾਈਮ ਪਾਸ ਕਰਨ ਦਾ ਬਹੁਤ ਸ਼ੌਕ ਸੀ। ਪਤਾ ਨਹੀਂ ਕੀ ਜਾਦੂ ਸੀ ਉਸ ਕੋਲ, ਮਿੰਟਾਂ ਵਿੱਚ ਹੀ ਕਿਸੇ ਨੂੰ ਆਪਣੇ ਮਗਰ ਲਾ ਲੈਂਦੀ ਸੀ। ਕਈਆਂ ਦੇ ਘਰ ਉਸਨੇ ਆਪਣੇ ਇਸ ਸ਼ੌਕ ਕਾਰਨ ਬਰਬਾਦ ਕੀਤੇ ਸਨ। ਪਰ ਇਹ ਗੱਲ ਅਰਸ਼ ਨਹੀਂ ਸੀ ਜਾਣਦਾ। ਉਹ ਤਾਂ ਬੌਸ ਸ਼ਿਵਾਨੀ ਪਿੱਛੇ ਪਾਗਲ ਹੋਇਆ ਆਪਣਾ ਹੱਸਦਾ-ਵੱਸਦਾ ਘਰ ਬਰਬਾਦ ਕਰਨ 'ਤੇ ਤੁਲਿਆ ਹੋਇਆ ਸੀ। ਅਰਸ਼ ਤੇ ਸੁਨੇਹਾ ਦੇ ਰਿਸ਼ਤੇ ਵਿੱਚ ਹੌਲੀ-ਹੌਲੀ ਖਟਾਸ ਵਧਣ ਲੱਗ ਗਈ, ਜਿਸ ਦਾ ਭਰਪੂਰ ਫਾਇਦਾ ਸ਼ਿਵਾਨੀ ਉਠਾ ਰਹੀ ਸੀ। ਇੱਦਾਂ ਨਹੀਂ ਸੀ ਕਿ ਸੁਨੇਹਾ ਨੇ ਸ਼ਿਵਾਨੀ ਨਾਲ ਮਿਲ ਕੇ ਉਸਨੂੰ ਸਮਝਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਬਹੁਤ ਵਾਰੀ ਉਸਨੇ ਮਿਲ ਕੇ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸ਼ਿਵਾਨੀ ਦੇ ਸਿਰ 'ਤੇ ਜੂੰ ਤੱਕ ਨਹੀਂ ਸਰਕਦੀ ਸੀ। ਉਹ ਤਾਂ ਇਹ ਤੱਕ ਕਹਿ ਦਿੰਦੀ ਕਿ ਤੇਰੇ ਤੋਂ ਆਪਣਾ ਘਰ ਵਾਲਾ ਖੁਸ਼ ਨਹੀਂ ਹੁੰਦਾ, ਤਾਂਹੀਓਂ ਬਾਹਰ ਮੂੰਹ ਮਾਰਦਾ ਫਿਰਦਾ ਹੈ ਤੇ ਇਸ ਵਿੱਚ ਮੈਂ ਕੀ ਕਰਾਂ। ਜਿਉਂ-ਜਿਉਂ ਸਮਾਂ ਬੀਤ ਰਿਹਾ ਸੀ, ਅਰਸ਼ ਤੇ ਸੁਨੇਹਾ ਵਿਚਕਾਰ ਦੂਰੀਆਂ ਵਧਦੀਆਂ ਜਾ ਰਹੀਆਂ ਸਨ। ਅਰਸ਼ ਦਾ ਭੋਲਾ-ਭਾਲਾ ਸ਼ਿਵਾਨੀ ਉਸਨੂੰ ਆਪਣੀਆਂ ਗੱਲਾਂ ਵਿੱਚ ਫਸਾ ਕੇ ਆਪਣਾ ਮਤਲਬ ਪੂਰਾ ਕਰ ਰਹੀ ਸੀ। ਜਦ ਉਸਨੂੰ ਕੋਈ ਹੋਰ ਬੱਕਰਾ ਮਿਲ ਗਿਆ ਤਾਂ ਉਸਨੇ ਉਸਨੂੰ ਲੱਤ ਮਾਰ ਕੇ ਜ਼ਿੰਦਗੀ ਵਿੱਚੋਂ ਬਾਹਰ ਕਰ ਦੇਣਾ ਹੈ। ਗੱਲ ਘਟਣ ਦੀ ਬਜਾਏ ਵੱਧਦੀ ਜਾ ਰਹੀ ਸੀ, ਜਿਸ ਦਾ ਕਾਰਨ ਸੀ ਉਹਨਾਂ ਦੋਵਾਂ ਦੀ ਲਾਈਫ ਵਿੱਚ ਕਿਸੇ ਸਿਆਣੇ ਇਨਸਾਨ ਦਾ ਨਾ ਹੋਣਾ, ਜੋ ਉਹਨਾਂ ਦੋਨਾਂ ਦੇ ਇਸ ਰਿਸ਼ਤੇ ਵਿੱਚ ਆਈ ਖਟਾਸ ਨੂੰ ਗੱਲਬਾਤ ਕਰਕੇ ਦੂਰ ਕਰਦਾ ਤੇ ਉਹਨਾਂ ਨੂੰ ਫਿਰ ਖੁਸ਼ਹਾਲ ਜ਼ਿੰਦਗੀ ਜਿਉਣ ਲਈ ਕਹਿੰਦਾ। ਪਰ ਅੱਜ ਕੱਲ੍ਹ ਦੀ ਯੰਗ ਜਨਰੇਸ਼ਨ ਇਹ ਗੱਲ ਕਿੱਥੇ ਸਮਝਦੀ ਹੈ? ਉਹਨਾਂ ਨੂੰ ਤਾਂ ਘਰ ਦੇ ਬਜ਼ੁਰਗ ਇੱਕ ਬੋਝ ਹੀ ਜਾਪਦੇ ਹਨ। ਇਹੀ ਸਭ ਅਰਸ਼ ਆਪਣੇ ਪਾਪਾ ਮੰਮੀ ਨਾਲ ਕਰਦਾ ਸੀ। ਉਹਨਾਂ ਜਦ ਵੀ ਸਨੇਹਾ ਦੇ ਕਹਿਣ 'ਤੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਨੀ, ਉਹ ਗੱਲ ਸ਼ੁਰੂ ਹੋਣ ਤੋਂ ਪਹਿਲਾਂ ਹੀ ਉੱਠ ਕੇ ਚਲਾ ਜਾਂਦਾ ਸੀ। ਅੱਜ ਫੇਰ ਅਰਸ਼ ਦੇ ਮੰਮੀ ਪਾਪਾ ਉਸ ਨੂੰ ਸਮਝਾਉਣ ਲਈ ਆਏ ਸਨ, ਕਿਉਂਕਿ ਉਹ ਪਿਛਲੀਆਂ ਕਈ ਰਾਤਾਂ ਤੋਂ ਘਰ ਨਹੀਂ ਆ ਰਿਹਾ ਸੀ। ਜਦ ਵੀ ਸਨੇਹਾ ਫੋਨ ਕਰਦੀ ਤਾਂ ਉਹ ਫੋਨ ਨਾ ਚੱਕਦਾ, ਨਾ ਹੀ ਘਰ ਆ ਕੇ ਉਸ ਨੂੰ ਕੁਝ ਦੱਸਦਾ ਸਾਰੀ ਰਾਤ ਕਿੱਥੇ ਸੀ। ਸ਼ਾਮ ਨੂੰ ਜਦ ਅਰਸ਼ ਦਫ਼ਤਰ ਤੋਂ ਘਰ ਆਇਆ, ਹਾਲ ਵਿੱਚ ਆਪਣੇ ਮੰਮੀ ਡੈਡੀ ਨੂੰ ਬੈਠੇ ਦੇਖ ਕੇ ਉਹ ਖਿਝ ਗਿਆ ਤੇ ਆਪਣਾ ਬੈਗ ਅੰਦਰ ਰੱਖ ਕੇ ਉਹਨਾਂ ਕੋਲ ਆ ਕੇ ਕਹਿਣ ਲੱਗਾ, "ਹਾਂਜੀ ਪਾਪਾ, ਅੱਜ ਕੀ ਸ਼ਿਕਾਇਤ ਲਗਾਈ ਹੈ ਤੁਹਾਨੂੰ ਤੁਹਾਡੀ ਨੂੰਹ ਨੇ?" ਇਸ 'ਤੇ ਉਸਦੀ ਮੰਮੀ ਨਿਰਮਲਾ ਕਹਿਣ ਲੱਗੀ, "ਵੇ ਪੁੱਤ, ਬੈਠ ਤਾਂ ਜਾ ਘੜੀ ਭਰ, ਕਦੇ ਆਪਣੇ ਮਾਂ-ਪਿਓ ਨਾਲ ਵੀ ਕੋਈ ਗੱਲਬਾਤ ਕਰ ਲਿਆ ਕਰ।" "ਗੱਲ ਦੱਸੋ ਜੋ ਹੈ ਮੰਮੀ, ਮੈਂ ਕਿਤੇ ਜਾਣਾ ਹੈ।" "ਪੁੱਤ, ਸਨੇਹਾ ਕਹਿ ਰਹੀ ਸੀ ਤੂੰ ਅੱਜ ਕੱਲ੍ਹ ਰਾਤ-ਰਾਤ ਭਰ ਘਰ ਨਹੀਂ ਆਉਂਦਾ, ਕੀ ਗੱਲ, ਕਿੱਥੇ ਰਹਿੰਦਾ ਹੈ?" ਅਰਸ਼: "ਉਹ ਤਾਂ ਤੁਸੀਂ ਵੀ ਮੇਰੀ CID ਲੈਣ ਆਏ ਹੋ ਮੰਮਾ। ਯਾਰ, ਮੇਰੀ ਪਰਸਨਲ ਲਾਈਫ ਹੈ, ਮੈਂ ਜਿੱਥੇ ਮਰਜ਼ੀ ਆਵਾਂ ਜਾਵਾਂ। ਮੈਂ ਅੱਜ ਤੱਕ ਤੁਹਾਨੂੰ ਇਹ ਗੱਲ ਕਹੀ ਹੈ ਤੁਸੀਂ ਹਰ ਦੂਜੇ ਤੀਜੇ ਦਿਨ ਮੇਰੇ ਘਰ ਕੀ ਲੈਣ ਆ ਜਾਂਦੇ ਹੋ?" ਇੰਨੀ ਗੱਲ ਸੁਣ ਕੇ ਉਸਦੇ ਪਾਪਾ ਜਗਦੇਵ ਸਿੰਘ ਕਹਿਣ ਲੱਗੇ, "ਸ਼ਰਮ ਤਾਂ ਨਹੀਂ ਆਉਂਦੀ ਆਪਣੀ ਮਾਂ ਨਾਲ ਇਹੋ ਜਿਹੀ ਗੱਲ ਕਰਦੇ ਨੂੰ? ਨਾ ਓਏ, ਹੁਣ ਤੈਨੂੰ ਜੰਮਣ ਵਾਲੇ ਇਹ ਨਹੀਂ ਪੁੱਛ ਸਕਦੇ ਤੂੰ ਰਾਤ-ਰਾਤ ਭਰ ਕਿੱਥੇ ਗਾਇਬ ਰਹਿੰਦਾ ਹੈ?" ਅਰਸ਼ ਨੇ ਕਿਹਾ, "ਮੈਂ ਕਿਹਾ ਨਾ, ਮੈਂ ਕਿਤੇ ਕੰਮ ਜਾਣਾ ਹੈ।" ਜਗਦੇਵ: "ਸ਼ਾਬਾਸ਼ ਪੁੱਤਰਾ, ਮੇਰੀ ਇਹ ਗੱਲ ਧਿਆਨ ਨਾਲ ਸੁਣ ਲਾ। ਇਹ ਜੋ ਸ਼ਿਵਾਨੀ ਵਰਗੀਆਂ ਬਜ਼ਾਰੂ ਔਰਤਾਂ ਹੁੰਦੀਆਂ ਨੇ, ਇਹ ਕਿਸੇ ਦੀਆਂ ਮਿੱਤ ਨਹੀਂ ਹੁੰਦੀਆਂ। ਇਹ ਤੈਨੂੰ ਦੁਨੀਆ ਦੇ ਹਰ ਕੋਨੇ ਵਿੱਚ ਮਿਲ ਜਾਣਗੀਆਂ, ਪਰ ਪੁੱਤਰਾ, ਤੈਨੂੰ ਸਨੇਹਾ ਵਰਗੀ ਕੁੜੀ ਸਾਰੀ ਉਮਰ ਲੱਭਿਆਂ ਨਹੀਂ ਮਿਲਣੀ। ਓਏ, ਤੇਰੇ ਪਿੱਛੇ ਅਗਲੀ ਨੇ ਆਪਣੇ ਮਾਪੇ ਤੱਕ ਛੱਡ ਦਿੱਤੇ ਤੇ ਤੂੰ ਆਪਣਾ ਘਰ ਪਰਿਵਾਰ ਭੁੱਲ ਕੇ ਉਸ ਲੜਕੀ ਦੇ ਪਿੱਛੇ ਪਾਗਲ ਹੋਇਆ ਫਿਰਦਾ ਹੈਂ। ਪੁੱਤ, ਜਿੰਨੀ ਕੁ ਦੁਨੀਆ ਮੈਂ ਦੇਖੀ ਹੈ, ਮੈਂ ਆਪਣੇ ਅੱਜ ਤੱਕ ਦੇ ਤਜਰਬੇ ਨਾਲ ਕਹਿ ਰਿਹਾਂ, ਮੁੜ ਆ, ਹਾਲੇ ਵੀ ਸਮਾਂ ਹੈ। ਜਿਸ ਰਾਹ 'ਤੇ ਤੂੰ ਚੱਲ ਪਿਆ ਨਾ, ਇਸ ਰਾਹ 'ਤੇ ਸਿਰਫ ਬਦਨਾਮੀ ਹੀ ਮਿਲਦੀ ਹੈ। ਆਪਣੀ ਧੀ ਤੇ ਪਤਨੀ ਨੂੰ ਸਾਂਭ ਲਾ, ਸਨੇਹਾ ਨੇ ਤੇਰੀ ਜ਼ਿੰਦਗੀ ਸਵਾਰ ਦੇਣੀ ਹੈ।" ਅਰਸ਼ ਨੇ ਕਿਹਾ, "ਜੇ ਤੁਹਾਡੇ ਪ੍ਰਵਚਨ ਪੂਰੇ ਹੋ ਗਏ ਹੁਣ ਤਾਂ ਮੈਂ ਹੁਣ ਆਪਣੇ ਕੰਮ 'ਤੇ ਜਾ ਸਕਦਾਂ, ਮੈਂ ਲੇਟ ਹੋ ਰਿਹਾਂ। ਨਾਲੇ ਤੁਸੀਂ ਕੀ ਖੱਟ ਲਿਆ ਸਾਰੀ ਉਮਰ ਮਿਹਨਤ ਕਰਕੇ, ਹਾਲੇ ਵੀ ਉਸ ਸੜੇ ਜਿਹੇ ਮਕਾਨ ਵਿੱਚ ਰਹਿ ਰਹੇ ਹੋ, ਉਹੀ ਟੁੱਟੀ ਜਿਹਾ ਸਕੂਟਰ ਲਈ ਫਿਰਦੇ ਹੋ। ਮਿਸਟਰ ਜਗਦੇਵ ਸਿੰਘ, ਇਹ ਦੁਨੀਆ ਪੈਸੇ ਨਾਲ ਚੱਲਦੀ ਹੈ।
ਅਗਲੀ ਮੈਨੂੰ ਕੁਝ ਦਿਨਾਂ ਤੱਕ ਲਗਜ਼ਰੀ ਫਲੈਟ ਗਿਫਟ ਕਰਨ ਵਾਲੀ ਹੈ। ਨਾਲੇ ਮੈਂ ਸੋਚ ਲਿਆ, ਮੈਂ ਸਨੇਹਾ ਨੂੰ ਤਲਾਕ ਦੇ ਰਿਹਾਂ, ਫਿਰ ਮੈਂ ਸ਼ਿਵਾਨੀ ਨਾਲ ਵਿਆਹ ਕਰਵਾ ਰਿਹਾਂ। ਸ਼ਿਵਾਨੀ ਦਾ ਜਾਦੂ ਉਸਦੇ ਸਿਰ ਚੜ੍ਹ ਕੇ ਬੋਲ ਰਿਹਾ ਸੀ। ਇੰਨੀ ਗੱਲ ਸੁਣ ਕੇ ਨਿਰਮਲ ਨੇ ਉਸਦੇ ਮੂੰਹ 'ਤੇ ਖਿੱਚ ਕੇ ਚਪੇੜ ਮਾਰੀ ਤੇ ਕਹਿਣ ਲੱਗੀ, ਬੇਸ਼ਰਮਾ, ਕੀ ਕਮੀ ਹੈ ਰਹਿ ਗਈ ਸਾਡੀ ਪਰਵਰਿਸ਼ ਵਿੱਚ? ਆਹੀ ਦਿਨ ਦਿਖਾਉਣ ਲਈ ਤੈਨੂੰ ਮੈਂ ਜੰਮਿਆ ਸੀ? ਵੇ ਇਸ ਤੋਂ ਤਾਂ ਚੰਗਾ ਹੁੰਦਾ ਤੂੰ ਜੰਮਣ ਤੋਂ ਪਹਿਲਾਂ ਹੀ ਮਰ ਜਾਂਦਾ। ਅਰਸ਼ ਨੇ ਖਿਝ। ਹਾਂ, ਤੇ ਮੈਨੂੰ ਜੰਮ ਕੇ ਤੁਸੀਂ ਕੋਈ ਅਹਿਸਾਨ ਤਾਂ ਨਹੀਂ ਕਰਤਾ ਨਾ ਮੇਰੇ 'ਤੇ। ਚਲੋ ਨਿਕਲੋ ਹੁਣ ਮੇਰੇ ਘਰੋਂ। ਜਗਦੇਵ ਸਿੰਘ ਨੇ ਕਿਹਾ, ਪੁੱਤਰ, ਤੂੰ ਮੇਰੀ ਗੱਲ ਯਾਦ ਰੱਖੀਂ, ਤੂੰ ਇੱਕ ਦਿਨ ਆਪਣੀ ਇਸ ਗਲਤੀ 'ਤੇ ਬਹੁਤ ਪਛਤਾਵੇਂਗਾ, ਪਰ ਉਦੋਂ ਤੱਕ ਬਹੁਤ ਦੇਰ ਹੋ ਗਈ ਹੋਣੀ ਹੈ। ਚੱਲ ਨਿਰਮਲ ਕੁਰੇ, ਆਪਣੇ ਘਰ ਨੂੰ ਚੱਲੀਏ, ਅੱਜ ਤੋਂ ਸਾਡਾ ਕੋਈ ਪੁੱਤ ਨਹੀਂ। ਇੰਨੀ ਗੱਲ ਕਹਿੰਦੇ ਹੋਏ ਜਗਦੇਵ ਗਲ ਭਰ ਆਇਆ। ਅੱਖਾਂ ਵਿੱਚ ਹੰਝੂ ਲੈ ਕੇ ਉਹ ਦੋਵੇਂ ਭਰੇ ਹੋਏ ਮਨ ਨਾਲ ਘਰੋਂ ਬਾਹਰ ਨਿਕਲੇ। ਜਦ ਉਹ ਘਰੋਂ ਬਾਹਰ ਆਏ ਤਾਂ ਸਨੇਹਾ ਉਹਨਾਂ ਨੂੰ ਘਰ ਦੇ ਅੰਦਰ ਆਉਂਦੀ ਹੋਈ ਮਿਲੀ। ਆਪਣੇ ਮੰਮੀ ਪਾਪਾ ਨੂੰ ਰੋਂਦਿਆਂ ਦੇਖ ਉਹਨਾਂ ਨੂੰ ਰੋਕ ਕੇ ਕਹਿਣ ਲੱਗੀ, ਕੀ ਹੋਇਆ ਮੰਮੀ ਪਾਪਾ, ਤੁਸੀਂ ਰੋ ਕਿਉਂ ਰਹੇ ਹੋ? ਇਸ 'ਤੇ ਨਿਰਮਲਾ ਕਹਿਣ ਲੱਗੀ, ਧੀਏ, ਜੇ ਹੋ ਸਕਿਆ ਤਾਂ ਸਾਨੂੰ ਮਾਫ਼ ਕਰ ਦੇਈਂ, ਸ਼ਾਇਦ ਸਾਡੀ ਹੀ ਪਰਵਰਿਸ਼ ਵਿੱਚ ਕੋਈ ਕਮੀ ਰਹਿ ਗਈ ਸੀ। ਜਗਦੇਵ ਨੇ ਹੰਝੂ ਪੂੰਝਦੇ ਨੇ ਸਨੇਹਾ ਦਾ ਸਿਰ 'ਤੇ ਹੱਥ ਧਰਿਆ ਤੇ ਨਿਰਮਲਾ ਨੂੰ ਲੈ ਕੇ ਆਪਣੇ ਰਾਹ ਵੱਲ ਨੂੰ ਚੱਲ ਪਿਆ। ਸਨੇਹਾ ਖੜ੍ਹੀ ਆਪਣੀ ਧੀ ਨੂੰ ਗੋਦੀ ਚੱਕੀ ਉਹਨਾਂ ਨੂੰ ਜਾਂਦਿਆਂ ਨੂੰ ਦੇਖਦੀ ਰਹੀ। ਜਦ ਉਹ ਘਰ ਦੇ ਅੰਦਰ ਆਈ ਤਾਂ ਅਰਸ਼ ਤਿਆਰ ਹੋ ਕੇ ਜਲਦੀ ਨਾਲ ਬਿਨਾਂ ਦੱਸੇ ਉਸ ਨੂੰ ਘਰੋਂ ਬਾਹਰ ਨਿਕਲਿਆ। ਫਿਰ ਅਚਾਨਕ ਸਨੇਹਾ ਦੇ ਦਿਲ ਵਿੱਚ ਪਤਾ ਨਹੀਂ ਕੀ ਆਇਆ, ਉਸਨੇ ਆਪਣੀ ਧੀ ਆਪਣੀ ਗੁਆਂਢਣ ਨੂੰ ਫੜਾ ਕੇ ਅਰਸ਼ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ। ਜਦ ਅਰਸ਼ ਬਾਜ਼ਾਰ ਵਿੱਚ ਪਹੁੰਚਿਆ ਤਾਂ ਇੱਕ ਗੱਡੀ ਉਸਦੇ ਕੋਲ ਆ ਕੇ ਰੁਕੀ। ਉਹ ਫਟਾਫਟ ਗੱਡੀ ਵਿੱਚ ਬੈਠਿਆ ਤੇ ਉਹ ਉੱਥੋਂ ਚੱਲ ਪਏ। ਗੱਡੀ ਵਿੱਚ ਕੋਈ ਹੋਰ ਨਹੀਂ, ਸ਼ਿਵਾਨੀ ਹੀ ਸੀ। ਸਨੇਹਾ ਉਹਨਾਂ ਦੋਵਾਂ ਦਾ ਪਿੱਛਾ ਕਰਦੀ ਰਹੀ। ਫਿਰ ਉਹ ਦੋਵੇਂ ਇੱਕ ਫਾਰਮ ਹਾਊਸ 'ਤੇ ਆ ਗਏ। ਸਨੇਹਾ ਬਾਹਰ ਖੜ੍ਹੀ ਕਿੰਨਾ ਚਿਰ ਉਹਨਾਂ ਦਾ ਇੰਤਜ਼ਾਰ ਕਰਦੀ ਰਹੀ, ਪਰ ਜਦੋਂ ਉਹ ਬਾਹਰ ਨਾ ਆਏ ਤਾਂ ਸਨੇਹਾ ਕੰਧ ਟੱਪ ਕੇ ਅੰਦਰ ਚਲੀ ਗਈ। ਅੰਦਰ ਜਾ ਕੇ ਇੱਧਰ-ਉੱਧਰ ਦੇਖਣ ਲੱਗੀ ਤਾਂ ਉਸ ਨੂੰ ਇੱਕ ਕਮਰੇ 'ਚੋਂ ਟੀਵੀ ਚੱਲਣ ਦੀ ਆਵਾਜ਼ ਸੁਣਾਈ ਦਿੱਤੀ। ਜਦ ਉਸਨੇ ਖਿੜਕੀ ਦੇ ਸ਼ੀਸ਼ੇ ਰਾਹੀਂ ਅੰਦਰ ਦੇਖਿਆ ਤਾਂ ਆਪਣੇ ਪਤੀ ਨੂੰ ਕਿਸੇ ਹੋਰ ਔਰਤ ਦੀਆਂ ਬਾਹਾਂ ਵਿੱਚ ਇਸ ਹਾਲਤ ਵਿੱਚ ਦੇਖ ਕੇ ਉਸਦਾ ਦਿਲ ਟੁੱਟ ਗਿਆ। ਫਿਰ ਉਸਨੇ ਜਾ ਕੇ ਦਰਵਾਜ਼ਾ ਖੜਕਾਇਆ। ਜਦ ਅਰਸ਼ ਨੇ ਆ ਕੇ ਦਰਵਾਜ਼ਾ ਖੋਲ੍ਹਿਆ ਤਾਂ ਸਨੇਹਾ ਨੂੰ ਆਪਣੇ ਸਾਹਮਣੇ ਖੜ੍ਹੀ ਦੇਖ ਉਹ ਘਬਰਾ ਕੇ ਡੌਰ-ਭੌਰ ਝਾਕਣ ਲੱਗਾ। ਇਸ ਤੋਂ ਪਹਿਲਾਂ ਉਹ ਕੁਝ ਕਹਿੰਦਾ, ਸਨੇਹਾ ਕਹਿਣ ਲੱਗੀ, ਅਰਸ਼, ਤੈਨੂੰ ਪਤਾ ਹੈ ਇੱਕ ਔਰਤ ਸਭ ਕੁਝ ਬਰਦਾਸ਼ਤ ਕਰ ਸਕਦੀ ਹੈ, ਪਰ ਆਹ ਜੋ ਕੁਝ ਮੈਂ ਹੁਣੇ ਆਪਣੀਆਂ ਅੱਖਾਂ ਨਾਲ ਦੇਖਿਆ, ਇਹ ਸਭ ਤਾਂ ਕਦੇ ਵੀ ਨਹੀਂ। ਸ਼ੁਕਰੀਆ ਮੈਨੂੰ ਗਲਤ ਤੇ ਮੇਰੇ ਮਾਪਿਆਂ ਨੂੰ ਸਹੀ ਸਾਬਤ ਕਰਨ ਲਈ। ਮੈਂ ਜਾ ਰਹੀ ਹਾਂ ਸਦਾ ਲਈ ਤੇਰੀ ਜ਼ਿੰਦਗੀ ਵਿੱਚੋਂ, ਤੂੰ ਖੁਸ਼ ਰਹੀਂ। ਬਸ ਇੰਨਾ ਕਹਿ ਕੇ ਸਨੇਹਾ ਭਰੀਆਂ ਅੱਖਾਂ ਨਾਲ ਆਪਣੇ ਘਰ ਨੂੰ ਵਾਪਸ ਆ ਗਈ।
ਰਾਤ ਨੂੰ ਹੀ ਉਹ ਆਪਣਾ ਸਾਰਾ ਸਮਾਨ ਲੈ ਕੇ ਘਰ ਛੱਡ ਕੇ ਆਪਣੀ ਸਹੇਲੀ ਦੇ ਘਰ ਚਲੀ ਗਈ। ਉੱਧਰ ਅਰਸ਼ ਨੇ ਇੱਕ ਵਾਰੀ ਵੀ ਉਸਦਾ ਹਾਲ ਜਾਣਨ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਉਹ ਤਾਂ ਆਪਣੀ ਦੁਨੀਆ ਵਿੱਚ ਮਸਤ ਸੀ। ਸਾਰਿਆਂ ਨੇ ਸਨੇਹਾ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਸਨੇਹਾ ਨੇ ਸਾਫ਼ ਕਹਿ ਦਿੱਤਾ, ਮੈਂ ਅਰਸ਼ ਤੋਂ ਤਲਾਕ ਲੈਣਾ ਹੈ। ਉਸ ਇਨਸਾਨ ਦਾ ਸਾਇਆ ਵੀ ਮੈਂ ਆਪਣੀ ਧੀ 'ਤੇ ਨਹੀਂ ਪੈਣ ਦੇਵਾਂਗੀ। ਅਜਿਹਾ ਨਹੀਂ ਸੀ ਕਿ ਸਨੇਹਾ ਨੇ ਅਰਸ਼ ਨੂੰ ਸੁਧਾਰਨ ਦਾ ਕੋਈ ਮੌਕਾ ਨਹੀਂ ਦਿੱਤਾ। ਇੱਕ ਨਹੀਂ, ਕਈ ਮੌਕੇ ਦਿੱਤੇ, ਪਰ ਉਸ ਵੱਲੋਂ ਹਰ ਵਾਰੀ ਸਨੇਹਾ ਦੀਆਂ ਉਸਦੇ ਵਾਪਸ ਆਉਣ ਦੀਆਂ ਉਮੀਦਾਂ 'ਤੇ ਪਾਣੀ ਫੇਰ ਦਿੱਤਾ ਜਾਂਦਾ ਸੀ। ਕਹਿੰਦੇ ਆ, ਮਰਦ ਹਮੇਸ਼ਾ ਇੱਕ ਔਰਤ ਨੂੰ ਛੱਡਣ ਵਿੱਚ ਕਾਹਲੀ ਕਰਦਾ ਹੈ, ਜਿਵੇਂ ਅਰਸ਼ ਕਰ ਰਿਹਾ ਸੀ। ਪਰ ਇੱਕ ਔਰਤ ਆਪਣੇ ਨਾਲ ਜੁੜੇ ਹਰ ਇੱਕ ਰਿਸ਼ਤੇ ਨੂੰ ਬਚਾਉਣ ਲਈ ਆਪਣੀ ਪੂਰੀ ਵਾਹ ਲਗਾ ਦਿੰਦੀ ਹੈ, ਕਦੇ ਛੱਡਣ ਦੀ ਕਾਹਲੀ ਨਹੀਂ ਕਰਦੀ। ਪਰ ਗੱਲ ਜਦੋਂ ਇੱਕ ਔਰਤ ਦੇ ਹੱਥੋਂ ਬਾਹਰ ਹੋ ਜਾਂਦੀ ਹੈ ਤਾਂ ਉਹ ਆਪਣੇ ਸਭ ਤੋਂ ਪਿਆਰੇ ਇਨਸਾਨ ਨੂੰ ਵੀ ਛੱਡ ਦਿੰਦੀ ਹੈ, ਜਿਸ ਨਾਲ ਕਦੇ ਉਸਨੇ ਖੁਦ ਤੋਂ ਵੀ ਜ਼ਿਆਦਾ ਪਿਆਰ ਕੀਤਾ ਹੋਵੇ। ਸਨੇਹਾ ਨੇ ਤਲਾਕ ਲਈ ਕੋਰਟ ਵਿੱਚ ਅਰਜ਼ੀ ਦਾਇਰ ਕਰ ਦਿੱਤੀ। ਕੋਰਟ ਨੇ ਦੋਨਾਂ ਧਿਰਾਂ ਨੂੰ ਬੈਠ ਕੇ ਮਸਲੇ ਨੂੰ ਸ਼ਾਂਤੀ ਨਾਲ ਸੁਲਝਾਉਣ ਲਈ ਕਿਹਾ। ਫਿਰ ਅਗਲੇ ਕੁਝ ਤਰੀਕਾਂ ਬਾਅਦ ਕੋਰਟ ਨੇ ਉਹਨਾਂ ਦੇ ਤਲਾਕ 'ਤੇ ਮੋਹਰ ਲਗਾ ਦਿੱਤੀ। ਸਨੇਹਾ ਨੇ ਕੋਈ ਵੀ ਖਰਚਾ ਅਰਸ਼ ਤੋਂ ਲੈਣ ਤੋਂ ਇਨਕਾਰ ਕਰ ਦਿੱਤਾ। ਜਿਸ ਪਲ ਦਾ ਅਰਸ਼ ਨੂੰ ਕਈ ਦਿਨਾਂ ਤੋਂ ਇੰਤਜ਼ਾਰ ਕਰ ਰਿਹਾ ਸੀ, ਉਹ ਪਲ ਆਖਰ ਆ ਹੀ ਗਿਆ ਸੀ। ਉਸਦੇ ਹੱਥ ਵਿੱਚ ਸਨੇਹਾ ਵੱਲੋਂ ਭੇਜੇ ਤਲਾਕ ਦੇ ਪੇਪਰ ਸਨ। ਉਸ ਨੇ ਬਿਨਾਂ ਕੁਝ ਸੋਚਿਆਂ ਉਹਨਾਂ 'ਤੇ ਸਾਈਨ ਕਰ ਦਿੱਤਾ। ਸਨੇਹਾ ਤਾਂ ਆਪਣੀ ਜ਼ਿੰਦਗੀ ਵਿੱਚ ਅੱਗੇ ਵਧ ਗਈ। ਇੱਧਰ ਸ਼ਿਵਾਨੀ ਨੇ ਹੌਲੀ-ਹੌਲੀ ਅਰਸ਼ ਤੋਂ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ। ਉਹਨਾਂ ਵਿੱਚ ਦੂਰੀਆਂ ਆਉਣ ਲੱਗ ਪਈਆਂ। ਹੁਣ ਤਾਂ ਉਹਨਾਂ ਵਿੱਚ ਅਕਸਰ ਲੜਾਈ ਝਗੜਾ ਹੋ ਜਾਂਦਾ ਸੀ, ਜਿਸ ਦਾ ਕਾਰਨ ਸੀ ਸ਼ਿਵਾਨੀ ਦੀ ਜ਼ਿੰਦਗੀ ਵਿੱਚ ਆਇਆ ਨਵਾਂ ਲੜਕਾ ਮੋਹਿਤ। ਅਰਸ਼ ਨੇ ਕਈ ਵਾਰ ਉਸਨੂੰ ਸ਼ਿਵਾਨੀ ਨਾਲ ਦੇਖਿਆ, ਪਰ ਸ਼ਿਵਾਨੀ ਹਰ ਵਾਰੀ ਉਸਨੂੰ ਕੋਈ ਨਾ ਕੋਈ ਬਹਾਨਾ ਲਗਾ ਦਿੰਦੀ ਸੀ। ਅੱਜ ਦੇਖਦੇ-ਦੇਖਦੇ ਅਰਸ਼ ਦਾ ਤਲਾਕ ਹੋਏ ਨੂੰ ਇੱਕ ਸਾਲ ਹੋ ਗਿਆ ਸੀ, ਪਰ ਜਦ ਉਹ ਸ਼ਿਵਾਨੀ ਨਾਲ ਆਪਣੇ ਵਿਆਹ ਦੀ ਗੱਲ ਕਰਦਾ ਤਾਂ ਉਹ ਹਰ ਵਾਰੀ ਟਾਲ ਦਿੰਦੀ। ਇੱਕ ਦਿਨ ਅਰਸ਼ ਕਿਸੇ ਮੀਟਿੰਗ ਦੇ ਸਿਲਸਿਲੇ ਵਿੱਚ ਦੂਜੇ ਸ਼ਹਿਰ ਜਾ ਰਿਹਾ ਸੀ, ਪਰ ਰਸਤੇ ਵਿੱਚ ਉਸਨੂੰ ਮੀਟਿੰਗ ਕੈਂਸਲ ਹੋ ਜਾਣ ਦਾ ਫੋਨ ਆ ਗਿਆ ਤਾਂ ਵਾਪਸ ਆਪਣੇ ਫਲੈਟ 'ਤੇ ਆ ਗਿਆ। ਜਦ ਉਹ ਘਰ ਆਇਆ ਤਾਂ ਦੇਖਿਆ ਕਮਰੇ ਦਾ ਦਰਵਾਜ਼ਾ ਤਾਂ ਪਹਿਲਾਂ ਹੀ ਖੁੱਲ੍ਹਾ ਹੋਇਆ ਸੀ। ਜਦ ਉਹ ਅੰਦਰ ਆਇਆ ਤਾਂ ਦੇਖਿਆ ਸ਼ਿਵਾਨੀ ਮੋਹਿਤ ਨਾਲ ਉਸਦੇ ਬਿਸਤਰ ਵਿੱਚ ਅਯਾਸ਼ੀਆਂ ਕਰ ਰਹੀ ਸੀ। ਅਰਸ਼ ਉਹਨਾਂ ਨੂੰ ਦੇਖ ਕੇ ਗੁੱਸੇ ਨਾਲ ਚਿੱਲਾਉਣ ਲੱਗਾ। ਸ਼ਿਵਾਨੀ ਉਸਨੂੰ ਚੀਕਦਿਆਂ ਦੇਖ ਕੇ ਕਹਿਣ ਲੱਗੀ, ਸ਼ੋਰ ਮਚਾਉਣਾ ਬੰਦ ਕਰ ਅਰਸ਼, ਸ਼ਾਇਦ ਤੂੰ ਭੁੱਲ ਗਿਆ ਤੂੰ ਸਿਰਫ਼ ਨੌਕਰ ਐਂ, ਮਾਲਕ ਬਣਨ ਦੀ ਕੋਸ਼ਿਸ਼ ਨਾ ਕਰ। ਇਹ ਮੇਰੀ ਲਾਈਫ ਹੈ, ਮੈਂ ਜੋ ਮਰਜ਼ੀ ਕਰਾਂ। ਨਾਲੇ ਇਸ ਘਰ ਵਿੱਚ ਜੇ ਕੋਈ ਜਾਏਗਾ ਤਾਂ ਉਹ ਤੂੰ ਜਾਏਂਗਾ, ਮੋਹਿਤ ਨਹੀਂ। ਆਹ ਚੱਕ ਤੇਰਾ ਡਿਸਮਿਸ ਲੈਟਰ ਤੇ ਦਫ਼ਾ ਹੋ ਜਾ ਮੇਰੀ ਜ਼ਿੰਦਗੀ ਵਿੱਚੋਂ। ਉਹ ਜੋ ਇਨਸਾਨ ਆਪਣੀ ਪਤਨੀ ਦਾ ਨਹੀਂ ਹੋ ਸਕਿਆ, ਉਹ ਮੇਰਾ ਕਿਵੇਂ ਹੋ ਜਾਏਗਾ? ਮੈਂ ਵਿਆਹ ਤਾਂ ਮੋਹਿਤ ਨਾਲ ਹੀ ਕਰਵਾਉਣਾ ਹੈ। ਆਹ ਦੇਖ, ਸਾਡੀ ਤਾਂ ਮੰਗਣੀ ਵੀ ਹੋ ਗਈ। ਉਸਨੂੰ ਆਪਣੀ ਉਂਗਲ ਵਿੱਚ ਪਈ ਮੁੰਦਰੀ ਦਿਖਾਉਂਦਿਆਂ ਕਹਿਣ ਲੱਗੀ, ਜਾ ਹੁਣ ਦਫ਼ਾ ਹੋ ਜਾ, ਦੁਬਾਰਾ ਕਦੇ ਵੀ ਮੈਨੂੰ ਆਪਣੀ ਸ਼ਕਲ ਨਾ ਦਿਖਾਈਂ। ਅਰਸ਼ ਖੁਦ ਨੂੰ ਠੱਗਿਆ ਜਿਹਾ ਮਹਿਸੂਸ ਕਰ ਰਿਹਾ ਸੀ।
ਅੱਜ ਉਸਨੂੰ ਉਸਦੇ ਪਾਪਾ ਦੀਆਂ ਕਹੀਆਂ ਗੱਲਾਂ ਚੇਤੇ ਆ ਰਹੀਆਂ ਸਨ। ਅਰਸ਼, ਪਾਪਾ ਸਹੀ ਕਹਿੰਦੇ ਸਨ, ਬਜ਼ਾਰੂ ਔਰਤ ਕਿਸੇ ਦੀਆਂ ਮਿੱਤ ਨਹੀਂ ਹੁੰਦੀਆਂ। ਮੈਂ ਤੇਰੇ ਪਿੱਛੇ ਲੱਗ ਕੇ ਆਪਣੀ ਵਸੀ ਵਸਾਈ ਦੁਨੀਆ ਆਪਣੇ ਹੱਥੀਂ ਖ਼ਤਮ ਕਰ ਦਿੱਤੀ। ਮੈਂ ਤਾਂ ਸਨੇਹਾ ਤੋਂ ਮਾਫ਼ੀ ਮੰਗਣ ਜੋਗਾ ਵੀ ਨਹੀਂ ਰਿਹਾ। ਫਿਰ ਮੋਹਿਤ ਉੱਠਿਆ ਤੇ ਧੱਕੇ ਮਾਰ-ਮਾਰ ਕੇ ਉਸਨੂੰ ਘਰੋਂ ਬਾਹਰ ਕੱਢ ਦਿੱਤਾ। ਅੱਜ ਸਨੇਹਾ ਦੀ ਧੀ 10 ਸਾਲ ਦੀ ਹੋ ਗਈ ਹੈ। ਸਨੇਹਾ ਆਪਣੀ ਲਾਈਫ ਵਿੱਚ ਸੈੱਟ ਹੋ ਚੁੱਕੀ ਹੈ। ਅੱਜ ਉਸਦੇ ਕੋਲ ਆਪਣਾ ਘਰ, ਗੱਡੀ ਤੇ ਉਸਦੀ ਧੀ ਹੈ। ਜੇ ਕੁਝ ਨਹੀਂ ਹੈ ਤਾਂ ਅਰਸ਼ ਦਾ ਸਾਥ, ਜਿਸ ਨੂੰ ਕਦੇ ਉਸਨੇ ਦਿਲੋਂ ਪਿਆਰ ਕੀਤਾ ਸੀ। ਸਨੇਹਾ ਨੇ ਅੱਜ ਤੱਕ ਵਿਆਹ ਨਹੀਂ ਕਰਵਾਇਆ। ਉੱਧਰ ਦੂਜੇ ਪਾਸੇ ਅਰਸ਼ ਦੀ ਜ਼ਿੰਦਗੀ ਨਸ਼ਿਆਂ ਵਿੱਚ ਰੁਲ ਗਈ। ਇੱਕ ਦਿਨ ਸਨੇਹਾ ਆਪਣੀ ਧੀ ਨੂੰ ਸਕੂਲੋਂ ਛੁੱਟੀ ਵੇਲੇ ਲੈ ਕੇ ਬਾਹਰ ਨਿਕਲੀ ਤਾਂ ਗੱਡੀ ਖੁੱਲ੍ਹੇ ਸ਼ੀਸ਼ੇ ਵਿੱਚ ਨਿੰਮੀ ਬਾਹਰ ਵੱਲ ਦੇਖਦਿਆਂ ਜ਼ੋਰ-ਜ਼ੋਰ ਨਾਲ ਕਹਿਣ ਲੱਗੀ, "ਮੰਮੀ ਪਾਪਾ, ਮੰਮੀ ਪਾਪਾ।" ਜਦ ਸਨੇਹਾ ਨੇ ਗੱਡੀ ਰੋਕੀ ਤਾਂ ਦੇਖਿਆ ਅਰਸ਼ ਸ਼ਰਾਬ ਦੀ ਹਾਲਤ ਵਿੱਚ ਉਹਨਾਂ ਦੇ ਵੱਲ ਨੂੰ ਭੱਜਿਆ ਆ ਰਿਹਾ ਸੀ। ਉਹ ਆ ਕੇ ਗੱਡੀ ਦੇ ਸ਼ੀਸ਼ੇ 'ਤੇ ਹੱਥ ਮਾਰਨ ਲੱਗਿਆ। ਸਨੇਹਾ ਨੇ ਉਸਨੂੰ ਦੇਖਿਆ ਤੇ ਉਸਦੀਆਂ ਅੱਖਾਂ ਵਿੱਚ ਹੰਝੂ ਭਰ ਆਏ। ਫਿਰ ਉਸਨੇ ਗੱਡੀ ਤੋਰ ਲਈ। ਨਿੰਮੀ ਪਾਪਾ ਪਾਪਾ ਕਹਿੰਦੀ ਰਹਿ ਗਈ ਤੇ ਅਰਸ਼ ਸੜਕ 'ਤੇ ਗੱਡੀ ਮਗਰ ਭੱਜਦਾ ਜਾ ਰਿਹਾ ਸੀ। ਫਿਰ ਉਹ ਸਾਹੋ ਸਾਹੀ ਹਫਦਾ ਹੋਇਆ ਖੜ੍ਹ ਕੇ ਜਾਂਦੀ ਗੱਡੀ ਨੂੰ ਦੇਖ ਕੇ ਉਦੋਂ ਤੱਕ ਸਨੇਹਾ ਨੂੰ ਆਵਾਜ਼ਾਂ ਮਾਰਦਾ ਰਿਹਾ, ਜਦੋਂ ਤੱਕ ਗੱਡੀ ਉਸ ਦੀਆਂ ਅੱਖਾਂ ਉਹਲੇ ਨਹੀਂ ਹੋ ਗਈ। ਇਹ ਸਿਰਫ਼ ਕਹਾਣੀ ਨਹੀਂ, ਇੱਕ ਹਕੀਕਤ ਹੈ। ਕਿਸ ਤਰ੍ਹਾਂ ਕੁਝ ਲੋਕ ਜ਼ਿੰਦਗੀ ਭਲੀ ਚੱਲਦੀ ਸ਼ਾਦੀਸ਼ੁਦਾ ਜ਼ਿੰਦਗੀ ਨੂੰ ਸ਼ਿਵਾਨੀ ਵਰਗੀਆਂ ਕੁੜੀਆਂ ਪਿੱਛੇ ਲੱਗ ਕੇ ਤਬਾਹ ਕਰ ਲੈਂਦੇ ਨੇ ਤੇ ਫਿਰ ਕਿਵੇਂ ਇੱਕ ਹੱਸਦਾ ਖੇਡਦਾ ਪਰਿਵਾਰ ਬਿਖਰ ਜਾਂਦਾ ਹੈ। ਇਹ ਅਸੀਂ ਸਭ ਨੇ ਦੇਖਿਆ ਹੀ ਹੋਵੇਗਾ। ਆਖਰ ਵਿੱਚ ਪੱਲੇ ਕੀ ਪੈਂਦਾ ਹੈ? ਕੁਝ ਵੀ ਨਹੀਂ, ਸਿਰਫ਼ ਬਦਨਾਮੀ ਤੇ ਉਮਰ ਭਰ ਦਾ ਪਛਤਾਵਾ, ਜੋ ਅੱਜ ਅਰਸ਼ ਦੀਆਂ ਅੱਖਾਂ ਵਿੱਚ ਸੀ। ਫਿਰ ਇਨਸਾਨ ਨੂੰ ਨਾ ਚਾਹੁੰਦੇ ਹੋਏ ਵੀ ਇਹ ਜ਼ਿੰਦਗੀ ਦਾ ਸਫ਼ਰ ਇਕੱਲਿਆਂ ਹੀ ਕੱਟਣਾ ਪੈਂਦਾ ਹੈ। ਜੇ ਤੁਹਾਨੂੰ ਸਾਡੀ ਕਹਾਣੀ ਚੰਗੀ ਲੱਗੀ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।